ਮੋਹਾਲੀ ਵਿਖੇ Shiv Sena Hind ਦੇ ਕੌਮੀ ਪ੍ਰਧਾਨ ਅਤੇ ਸ਼ਿਵ ਸਾਗਰ ਮਹਾਕਾਲੀ ਮੰਦਰ ਦੇ ਮੁੱਖ ਸੇਵਾਦਾਰ ਨਿਸ਼ਾਂਤ ਸ਼ਰਮਾ ਵੱਲੋਂ ਉੱਤਰੀ ਭਾਰਤ ਦੇ ਮਸ਼ਹੂਰ ਟਰਾਂਸਪੋਰਟਰ ਲਵ ਲੁਬਾਣਾ ਨੂੰ ਤਾਜਪੋਸ਼ੀ ਕਰਵਾ ਕੇ Shiv Sena Hind ਵਿੱਚ ਸ਼ਾਮਲ ਕਰਵਾਇਆ। ਨੌਜਵਾਨ ਆਗੂ ਕਰਨ ਅਰੋੜਾ ਨੂੰ IT wing ਦਾ ਪੰਜਾਬ ਮੁਖੀ ਨਿਯੁਕਤ ਕੀਤਾ। ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਣਕਾਰੀ। ਇਸ ਮੌਕੇ ਕਿਹਾ ਕਿ ਸ਼ਿਵ ਸੈਨਾ ਧੰਨਵਾਦ ਮਾਰਚ ਕੱਢੇਗੀ। ਨਿਸ਼ਾਂਤ ਸ਼ਰਮਾ ਨੇ ਦੱਸਿਆ ਕਿ Shiv Sena Hind ਦੇਸ਼ ਦੀ ਫੌਜ ਅਤੇ ਪੁਲਿਸ ਦੇ ਉਹਨਾਂ ਬਹਾਦਰ ਜਵਾਨਾਂ ਦੇ ਸਨਮਾਨ ਵਿੱਚ ਆਭਾਰ ਯਾਤਰਾ ਕੱਢ ਰਹੀ ਹੈ। ਇਹ ਯਾਤਰਾ 23 ਸਤੰਬਰ ਨੂੰ ਦਿੱਲੀ ਸਥਿਤ ਸ਼ਹੀਦ ਭਗਤ ਸਿੰਘ ਜੀ ਦੀ ਯਾਦਗਾਰ ਤੋਂ ਸ਼ੁਰੂ ਹੋ ਕੇ ਹਰਿਆਣਾ ਅਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚੋਂ ਲੰਘਦੀ ਹੋਈ 2 ਅਕਤੂਬਰ ਨੂੰ ਕਸ਼ਮੀਰ ਦੇ ਲਾਲ ਚੌਂਕ ਵਿਖੇ ਸਮਾਪਤ ਹੋਵੇਗੀ।
ਸ਼ਰਮਾ ਜੀ, ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਆ, ਕੀ ਜਿਹੜੇ ਉਹਨਾਂ ਨੂੰ ਕਰ ਰਹੇ ਹੋ?
ਅੱਜ ਸਾਡੇ ਸੰਗਠਨ ਦੇ ਵਿੱਚ ਮੇਰੇ ਵੱਡੇ ਭਾਈ ਸਾਹਿਬ ਵੀ ਨੇ ਤੇ ਸੰਗਠਨ ਦੇ ਵਿੱਚ ਲੰਬੇ ਸਮੇਂ ਤੋਂ ਜੁੜੇ ਹੋਏ ਨੇ, ਜਿਨ੍ਹਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਦੀਪਕ ਸ਼ੰਡਲਿਆ ਜੀ, ਇਹਨਾਂ ਨੂੰ ਪੰਜਾਬ ਦਾ ਪ੍ਰਭਾਰੀ ਤੇ ਕੌਮੀ ਪ੍ਰਵਕਤਾ ਨਿਯੁਕਤ ਕੀਤਾ ਸੀ। ਨਾਲ ਮੇਰੇ ਵੱਡੇ ਭਾਈ ਸਾਹਿਬ ਲਵ ਲਬਾਣਾ ਸਾਹਿਬ, ਇਹ ਪ੍ਰਸਿੱਧ ਟਰਾਂਸਪੋਰਟਰ ਨੇ, ਇਹਨਾਂ ਨੂੰ ਨਾਰਥ ਇੰਡੀਆ ਦਾ ਟਰਾਂਸਪੋਰਟ ਸੈੱਲ ਦਾ ਪ੍ਰਧਾਨ ਲਾਇਆ ਗਿਆ ਜੀ। ਕਰਨ ਅਰੋੜਾ ਜੀ ਨੇ, ਇਹਨਾਂ ਨੂੰ IT cell ਦਾ ਸੂਬਾ ਪ੍ਰਧਾਨ ਨਿਯੁਕਤ ਕੀਤਾ ਗਿਆ ਜੀ।
ਯਾਤਰਾ ਵੀ ਕੱਢ ਰਹੇ ਹੋ ਤੁਸੀਂ ਅੱਤਵਾਦ?
ਹਾਂਜੀ, ਅਸੀਂ ਆਭਾਰ
ਕਿੱਥੋਂ ਸ਼ੁਰੂ ਹੋ ਰਹੀ ਹੈ ਤੇ ਕਦੋਂ ਸ਼ੁਰੂ ਹੋ ਰਹੀ ਹੈ?
23 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਸਾਡੀ ਯਾਤਰਾ ਚੱਲੇਗੀ। ਸ਼੍ਰੀ ਭਗਤ ਸਿੰਘ ਜੀ ਦੇ ਸਮਾਰਕ ਦਿੱਲੀ ਤੋਂ ਚੱਲੇਗੀ ਤੇ ਲਾਲ ਚੌਂਕ ਕਸ਼ਮੀਰ ਤੱਕ ਚੱਲੇਗੀ। ਇਸ ਯਾਤਰਾ ਦੇ ਵਿੱਚ ਸਾਡੀ ਯਾਤਰਾ ਕੱਢਣ ਦਾ ਮਕਸਦ ਜਿਹੜਾ ਆ, ਜਿੰਨੀਆਂ ਸਾਡੀਆਂ ਪੈਰਾਮਿਲਟਰੀ ਫੋਰਸਿਸ ਨੇ, CRPF, ITBP, BSF, Punjab police, Himachal police, Haryana police, ਜਿੰਨਾ ਵੀ ਅੱਤਵਾਦ ਦੇ ਖਿਲਾਫ, ਗੈਂਗਸਟਰਵਾਦ ਦੇ ਖਿਲਾਫ ਕੰਮ ਕਰਦੀਆਂ ਨੇ, ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਕੰਮ ਕਰਦੀਆਂ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਤੇ ਜਿਹੜੇ ਸਾਡੇ ਜਵਾਨ ਪੁਲਿਸ ਅਫਸਰ ਸ਼ਹੀਦ ਹੋ ਜਾਂਦੇ, ਇਹਨਾਂ ਦੀ ਪਵਿੱਤਰ ਆਤਮਾ ਦੀ ਸ਼ਾਂਤੀ ਲਈ ਅਸੀਂ ਇਹ ਕਰ ਰਹੇ ਹਾਂ। ਨਾਲ ਨਾਲ ਅਸੀਂ ਯੂਥ ਨੂੰ ਪ੍ਰੇਰਿਤ ਕਰਾਂਗੇ ਕਿ ਅੱਤਵਾਦ ਦੇ ਖਿਲਾਫ ਲੜਾਈ ਲੜੋ, ਨਸ਼ੇ ਨੂੰ ਛੱਡੋ, ਪੈਰਾਮਿਲਟਰੀ ਫੋਰਸਿਸ ਜਾਂ ਜਿਹੜੀਆਂ ਸੈਂਟਰ ਫੋਰਸਿਸ ਨੇ ਜਾਂ ਸਟੇਟ ਫੋਰਸਿਸ, ਉਹਨਾਂ ਦੀ ਭਰਤੀ ਹੋਵੋ, ਸਪੋਰਟਸ ਜੁਆਇਨ ਕਰੋ, ਨਸ਼ੇ ਨੂੰ ਛੱਡੋ। ਇਹ ਸਾਡਾ ਮਕਸਦ ਹੋਏਗਾ।
ਤੁਹਾਨੂੰ ਲੱਗਦਾ ਕਿ ਨਸ਼ਾ ਨੌਜਵਾਨਾਂ ਦੇ ਵਿੱਚ ਘਿਰਿਆ ਹੋਇਆ ਪੂਰਾ ਇਸ ਟਾਈਮ, ਜਿਸ ਤਰ੍ਹਾਂ ਸਰਕਾਰ ਕਹਿੰਦੀ?
ਨਹੀਂ, ਇੱਦਾਂ ਦੀ ਗੱਲ ਨਹੀਂ ਹੈ। ਸਾਡੇ ਪੰਜਾਬ ਦੇ ਆ ਹੁਣ ਮੇਰੇ ਖਿਆਲ ਕ੍ਰਿਕਟ ਦੇ ਵਿੱਚ ਖਰੜ ਦਾ ਇੱਕ ਲੜਕਾ ਹੋਰ ਸਿਲੈਕਟ ਹੋਇਆ ਹੈ। ਨਸ਼ਾ ਹੈ, ਪਰ ਇਹ ਵੀ ਇੰਨਾ ਆਪਾਂ ਥੋਪੀਏ ਨਾ ਲੋਕਾਂ ਦੇ ਕਿ ਨਸ਼ਾ ਬਹੁਤ ਜ਼ਿਆਦਾ ਆ। ਜਿੱਥੇ ਇੰਨਾ ਸਪੋਰਟਸ ਹੈ, ਜਿੰਨੇ ਕਿੱਥੋਂ ਨਿਕਲ ਕੇ ਆ ਰਹੇ ਸਪੋਰਟਸ ਦੇ ਬੰਦੇ, ਜਿੰਨੇ ਆਪਾਂ ਜਿਮ ਦੇਖ ਲਓ, ਸਵੇਰੇ ਹਰ ਜਿਮ ਫੁੱਲ ਹੁੰਦਾ ਆ। ਹਾਂ, ਕੁਝ ਲੋਕਾਂ ਨੇ ਜਿਹੜਾ, ਚਾਹੇ ਮੈਂ ਕਹਿੰਦਾ ਪਿੱਛੇ ਜਿਹੇ ਯੂਨੀਵਰਸਿਟੀ ਰਾਹੁਲ ਗਾਂਧੀ ਜੀ, ਉਹਨਾਂ ਨੇ ਠੱਪਾ ਲਾ ਦਿੱਤੀ, ਪੰਜਾਬ ਮੈਂ ਨਸ਼ਾ ਹੈ। ਨਸ਼ਾ ਮੈਂ ਨਹੀਂ ਮਨਾ ਕਰਦਾ ਨਸ਼ਾ ਨਹੀਂ ਹੈ, ਪਰ ਇੰਨਾ ਵੀ ਨਸ਼ਾ ਵੀ ਜੇ ਨਸ਼ਾ ਆ ਤੇ ਸਵੇਰੇ ਕਿਸੇ ਵੀ ਹੈਲਥ ਕਲੱਬ 'ਚ ਚੱਲ ਜਾਓ, ਜਿਮ 'ਚ ਚੱਲ ਜਾਓ, ਉਹ 'ਚ ਜਿਹੜੇ ਬੰਦੇ ਐਕਸਰਸਾਈਜ਼ ਕਰਨ ਕਿੱਥੋਂ ਆਉਂਦੇ ਆ? ਕਿਸੇ ਪਾਰਕ 'ਚ ਚੱਲ ਜਾਓ, ਯੋਗਾ ਕਰਨ ਕਿੱਥੋਂ ਆਉਂਦੇ ਲੋਕ?
ਉਹ ਵੀ ਪੰਜਾਬ ਦੇ ਵਸਨੀਕ ਨੇ। ਜਿਹੜੀਆਂ ਵੀ ਖੇਲਾਂ ਆਉਂਦੀਆਂ ਨੇ, ਖੇਡਾਂ ਦੇ ਵਿੱਚ ਭਾਗ ਲੈ ਰਹੇ, ਕਬੱਡੀਆਂ ਦੇ ਟੂਰਨਾਮੈਂਟ ਹੁੰਦੇ ਪਿੰਡਾਂ ਦੇ ਵਿੱਚ, ਪਿੰਡਾਂ ਦੇ ਉਹ ਕਬੱਡੀ ਦੇ ਪਲੇਅਰ ਕਿੱਥੋਂ ਆਉਂਦੇ ਆ? ਹਾਂ, ਇਹ ਵੀ ਨਸ਼ਾ ਹੈ, ਬਾਕੀ ਸੂਬੇ ਨਾਲੋਂ ਵੱਧ ਹੈ, ਕਿਉਂਕਿ ਸਾਡਾ ਗੁਆਂਢੀ ਜਿਹੜਾ ਦੇਸ਼ ਹੈ, ਸਾਡਾ ਦੁਸ਼ਮਣ ਹੈ, ਉਹ ਹਰ ਕੋਸ਼ਿਸ਼ ਕਰਦਾ ਕਿ ਸਾਡਾ ਜਿਹੜਾ ਸਿਉਂਕ ਵਾਂਗ ਸਾਡੇ ਦੇਸ਼ ਨੂੰ ਖਾਣਾ। ਉਹਨੂੰ ਪਤਾ ਕਿ ਪੰਜਾਬ, ਪੰਜਾਬੀ, ਚਾਹੇ ਉਹ ਆਰਮੀ ਦੇ ਵਿੱਚ ਨੇ, ਕਿਤੇ ਵੀ ਨੇ, ਸਾਡੇ ਪੰਜਾਬੀ ਭਰਾ, ਸਾਡੇ ਸਰਦਾਰ ਭਰਾ ਜਿਹੜੇ ਹਰ ਜਗ੍ਹਾ ਅੱਗੇ ਖੜ੍ਹਦੇ ਆ। ਜੇ ਦੇਸ਼ ਨੂੰ ਹਰਾਉਣਾ ਹੈ, ਦੇਸ਼ ਦਾ ਨੁਕਸਾਨ ਕਰਨਾ ਹੈ, ਤਾਂ ਸਭ ਤੋਂ ਪਹਿਲਾਂ ਪੰਜਾਬੀਆਂ ਦਾ ਨੁਕਸਾਨ ਕਰਨਾ ਪਏਗਾ। ਇਹ ਖਮਿਆਜਾ ਸਾਨੂੰ ਪੰਜਾਬੀਆਂ ਨੂੰ ਭੁਗਤਣਾ ਪੈਂਦਾ ਜੀ।
ਨਿਸ਼ਾਨ ਜੀ, ਪਿਛਲੇ ਦਿਨੀਂ ਗੁਜਰਾਤ 'ਚ ਜਿਹੜੇ ਤੁਹਾਨੂੰ ਆਤੰਕਵਾਦੀ ਫੜੇ ਗਏ, ਜਿਨ੍ਹਾਂ ਤੁਹਾਨੂੰ ਟਾਰਗੇਟ ਸੀ ਤੁਹਾਨੂੰ ਮਾਰਨਾ, ਤੁਸੀਂ ਦੇਸ਼ ਸੇਵਾ, ਦੇਸ਼ ਭਲਾਈ ਦੇ ਲਈ ਕੰਮ ਕਰ ਰਹੇ ਹੋ, ਦੇਸ਼ ਸੇਵਾ ਦੇ ਵਿੱਚ, ਤੁਹਾਨੂੰ ਟਾਰਗੇਟ ਕਿਉਂ ਕਰ ਰਹੇ?
ਦੇਖੋ ਜੀ, ਜਿਹੜੇ ਲੋਕ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਬਰਕਰਾਰ ਰੱਖਣ ਲਈ ਕੰਮ ਕਰਦੇ ਨੇ, ਮੈਂ ਹੀ ਨਹੀਂ, ਸਾਡੇ ਸੰਗਠਨ ਦੇ ਕਿੰਨੇ ਹੀ ਲੋਕ ਨੇ। ਆਹ ਦੀਪਕ ਸ਼ੰਡਲਿਆ ਜੀ ਨੇ, ਇਹਨਾਂ ਨੂੰ ਪਿੱਛੇ ਜਿਹੇ ਧਮਕੀ ਆਈ ਸੀ, ਅੰਬਾਲੇ 'ਚ ਮੁਕੱਦਮਾ ਦਰਜ ਹੈ। ਸਾਡੇ ਸੰਗਠਨ ਦੇ ਪਰਮਿੰਦਰ ਭੱਟੀ ਜੀ ਨੇ, ਜਿਹੜੇ ਬੰਦੇ ਦੀ ਤੁਸੀਂ ਆਹ ਗੱਲ ਕਰ ਰਹੇ ਹੋ ਗੁਜਰਾਤ ਵਾਲੀ, ਇਸੇ ਸ਼ਖਸ ਨੇ ਪਰਮਿੰਦਰ ਭੱਟੀ ਜੀ ਨੂੰ ਵੀਡੀਓ ਕਾਲ ਕਰਕੇ 47 ਔਰ ਹੈਂਡ ਗ੍ਰਨੇਡ ਤੱਕ ਦਿਖਾਏ ਸੀ। ਇਹ ਲੋਕ ਜਾਣ ਬੁੱਝ ਕੇ ਸਾਡੀ ਜਾਨ ਦੇ ਦੁਸ਼ਮਣ, ਸਾਨੂੰ ਉਹਦਾ ਕੋਈ ਪਰਵਾਹ ਨਹੀਂ ਹੈ। ਮੈਂ ਤਾਂ ਹੈਰਾਨ ਆ, 1 ਕਰੋੜ 90 ਲੱਖ ਰੁਪਈਆ ਤੁਸੀਂ ਦੇ ਰਹੇ ਹੋ ਫਿਰੌਤੀ ਮੇਰੀ, ਤੇ 1 ਕਰੋੜ 90 ਲੱਖ ਕਿਸੇ ਗਊਸ਼ਾਲਾ ਦੇ ਦਿੰਦੇ, ਮੈਂ ਆਪੇ ਜਾਨ ਜੂਨ ਦੇ ਦੇਣੀ ਸੀ, ਫਿਰੌਤੀ ਦੇ ਦਿੰਦੇ ਰਹੇ ਮੇਰੀਆਂ।
मेरा नाम है दीपक शांडिल्य। मैं Shiv Sena Hind के साथ 5 साल से जुड़ा हुआ हूँ। पहले मैं राष्ट्रीय स्तर पर प्रवक्ता था, अब मुझे पंजाब की जिम्मेदारी भी साथ दी गई है, तो आज इसीलिए प्रेस कॉन्फ्रेंस के लिए आए हैं। और अब हमने एक निर्णय लिया है कि हम एक आतंकवाद के विरुद्ध एक रथ यात्रा निकालेंगे। यह निर्णय इसलिए लिया है क्योंकि राष्ट्र की सेवा से बड़ा कोई धर्म नहीं होता। निशांत शर्मा जी ने हमें बताया कि राष्ट्र की सेवा करो, उसी के ओत प्रोत यह रथ यात्रा निकाली जाएगी। आज जो हमें मुझे जिम्मेदारी दी है, लव लबाना जी को जो जिम्मेदारी दी है, हम उसकी बड़ा जिम्मेदारी से अपनी जिम्मेदारी को निभाएंगे और हमेशा Shiv Sena Hind के साथ हैं।
ਕਰਨ ਅਰੋੜਾ ਨਾਮ ਹੈ ਮੇਰਾ।
ਅਰੋੜਾ ਸਾਹਿਬ, ਸ਼ਿਵ ਸੈਨਾ ਤੁਸੀਂ ਜੁਆਇਨ ਕੀਤੀ ਹੈ।
ਹਾਂਜੀ।
ਖਾਸ ਰੀਜ਼ਨ ਨੌਜਵਾਨ?
ਖਾਸ ਰੀਜ਼ਨ, ਸ਼ੁਰੂ ਤੋਂ ਅਸੀਂ ਪ੍ਰਧਾਨ ਜੀ ਨੂੰ ਫੋਲੋ ਕਰ ਰਹੇ ਹਾਂ, ਜੋ ਉਹਨਾਂ ਦਾ ਯੂਥ ਨੂੰ ਪ੍ਰੇਰਿਤ ਕਰਨ, ਨਸ਼ੇ ਦੇ ਖਿਲਾਫ, ਗੋ ਹੱਤਿਆ ਲਈ ਕੰਮ ਕਰ ਰਹੇ ਆ, ਤਾਂ ਬੜਾ ਇੰਪ੍ਰੈਸ ਹੋਇਆ ਉਹਨਾਂ ਤੋਂ ਮੈਂ, ਤਾਂ ਉਹਨਾਂ ਨੂੰ ਕਿਹਾ ਕਿ ਮੈਨੂੰ ਵੀ ਆਪਣੇ ਪਰਿਵਾਰ ਨਾਲ ਜੁੜਨ ਦਾ ਮੌਕਾ ਦਿਓ, ਤਾਂ ਮੈਂ ਉਹਨਾਂ ਨਾਲ ਜੁਆਇਨ ਕੀਤਾ।
ਹੋਰ ਵੀ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਕਰਦੇ ਨੇ, ਸ਼ਿਵ ਸੈਨਾ ਹੀ ਕਿਉਂ?
ਨਹੀਂ, ਸ਼ੁਰੂ ਤੋਂ ਉਹਨਾਂ ਨੂੰ ਮੈਂ ਲੰਬੇ ਟਾਈਮ ਤੋਂ ਜਾਣਦਾ ਨਾ ਮੈਂ, ਤਾਂ ਮੈਂ ਪ੍ਰਧਾਨ ਜੀ ਨਾਲ ਜੁੜਨਾ ਜ਼ਿਆਦਾ ਪਸੰਦ ਕੀਤਾ।
ਤੁਹਾਨੂੰ ਲੱਗਦਾ ਕਿ ਚੰਗਾ ਕੰਮ ਕਰ ਰਹੇ ਨੇ?
ਬਹੁਤ ਚੰਗਾ ਕੰਮ ਕਰ ਰਹੇ ਜੀ, ਹਾਂਜੀ।